ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਹੀ ਹੈ ਕਿ ਅੱਜ ਕੋਟਕਪੂਰਾ ਦੀ ਪੁਰਾਣਾ ਦਾਣੀ ਦਾਣਾ ਮੰਡੀ ਦੇ ਵਿੱਚ ਬਾਲਾ ਜੀ ਲੰਗਰ ਸੇਵਾ ਸੰਮਤੀ ਵੱਲੋਂ ਵੀਹ ਰੁਪਏ ਥਾਲੀ ਭਰ ਪਲੇਟ ਲੰਗਰ ਚਲਾਇਆ ਜਾ ਰਿਹਾ ਹੈ, ਜੋ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਰੋਜ਼ਾਨਾ ਚੱਲੇਗਾ, ਜਿਸ ਦਾ ਉਦਘਾਟਨ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਸਪੀਕਰ ਕਰਕੇ ਗਏ ਹੈ ਔਰ ਉਹਨਾਂ ਨੇ ਐਲਾਨ ਕੀਤਾ ਕਿ ਇਕਵੰਜਾ ਹਜ਼ਾਰ ਰੁਪਇਆ ਇਸ ਸੰਮਤੀ ਨੂੰ ਦਿੱਤਾ ਜਾਵੇਗਾ। ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਹੈ ਰਸੋਈ ਚੱਲਣੀ ਹੈ। ਮੈਂ ਰਮੇਸ਼ ਗਾਬਾ, ਆਈਟੀਐਨ ਪੰਜਾਬ, ਕੋਟਕਪੂਰਾ।
ਕੋਟਕਪੂਰਾ ਸ਼੍ਰੀ ਬਾਲਾ ਜੀ ਲੰਗਰ ਕਮੇਟੀ ਵੱਲੋਂ ਵੀਹ ਰੁਪਏ ਥਾਲੀ ਦਾ ਉਦਘਾਟਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ। ਪੁਰਾਣੀ ਦਾਣਾ ਮੰਡੀ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਵੀਹ ਰੁਪਏ ਪਰ ਪਲੇਟ ਲੰਗਰ ਦਾ ਉਦਘਾਟਨ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ ਤੇ ਬਾਲਾ ਜੀ ਮਹਾਰਾਜ ਤੋਂ ਭੋਗ ਲਗਵਾਉਣ ਉਪਰੰਤ ਨੌ ਕੰਜਕਾਂ ਨੂੰ ਭੋਜਨ ਕਰਾ ਕੇ ਲੰਗਰ ਸ਼ੁਰੂ ਕੀਤਾ। ਉਹਨਾਂ ਸੁਸਾਇਟੀ ਦੀ ਤਾਰੀਫ ਕਰਦੇ ਕਿਹਾ ਕਿ ਇਸ ਸੇਵਾ ਸੁਸਾਇਟੀ ਦੇ ਬਾਲਾ ਜੀ ਹਮੇਸ਼ਾ ਮਿਹਰ ਬਣਾਈ ਰੱਖੇ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਨਾਲ ਜੋ ਗਰੀਬ ਦਿਹਾੜੀਦਾਰ ਇਸ ਮਹਿੰਗਾਈ ਦੇ ਯੁੱਗ ਵਿੱਚ ਭੁੱਖਾ ਨਹੀਂ ਰਹੇਗਾ। ਇਹ ਰਸੋਈ ਹਮੇਸ਼ਾ ਚੱਲਦੀ ਰਹੇ। ਉਹਨਾਂ ਸੰਸਥਾ ਨੂੰ ਇਕਵੰਜਾ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ। ਸੰਸਥਾ ਦੇ ਪ੍ਰਧਾਨ ਕੁਮਾਰ ਕੁਨਾਲ ਗੋਇਲ ਨੇ ਕਿਹਾ ਕਿ ਬਾਲਾ ਜੀ ਸੰਸਥਾ ਵੱਲੋਂ ਹਰ ਮੰਗਲਵਾਰ ਬਾਲਾ ਜੀ ਦੀ ਕਿਰਪਾ ਨਾਲ ਲੰਗਰ ਲਗਾਇਆ ਜਾਂਦਾ ਹੈ। ਉਸ ਦੇ ਨਾਲ ਦੁਪਹਿਰ ਬਾਰਾਂ ਵਜੇ ਤੋਂ ਦੋ ਵਜੇ ਤੱਕ, ਸੋਮਵਾਰ ਤੋਂ ਸ਼ਨੀਚਰਵਾਰ ਤੱਕ ਵੀਹ ਰੁਪਏ ਥਾਲੀ ਭਰ ਪੇਟ ਲੰਗਰ ਚਲਾਇਆ ਜਾਏਗਾ। ਇਹ ਲੰਗਰ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬਾਲਾ ਜੀ ਕਿਰਪਾ ਨਾਲ ਚੱਲੇਗਾ। ਇਸ ਮੌਕੇ ਚੇਅਰਮੈਨ ਦੀਪਕ ਗੋਇਲ, ਰਾਜੇਸ਼ ਗੁਪਤਾ, ਰਵੀ ਮੰਗਲ, ਦੀਪਕ ਮੋਂਗਾ, ਪ੍ਰਵੀਨ ਗਰਗ, ਕੋਸ਼ੀ ਕ੍ਰਿਸ਼ਨ ਗੋਇਲ, ਨਰੇਸ਼ ਬਾਬਾ ਮੌਜੂਦ ਸਨ। ਕੋਟਕਪੂਰਾ ਤੋਂ ਰਮੇਸ਼ ਗਾਬਾ, ਆਈਟੀਐਨ ਪੰਜਾਬ ਦੀ।
ਪ੍ਰਧਾਨ ਜੀ, ਅੱਜ ਜਿਹੜਾ ਇਹ ਰਸੋਈ ਸ਼ੁਰੂ ਕੀਤੀ ਗਈ ਹੈ, ਕੀ ਇਹ ਸਾਰਾ ਪ੍ਰੋਜੈਕਟ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਚੱਲਦਾ?
ਜੈ ਸ਼੍ਰੀ ਰਾਮ ਜੀ। ਸ਼੍ਰੀ ਬਾਲਾ ਜੀ ਰਸੋਈ ਰੋਟੀ ਬੈਂਕ ਦੇ ਨਾਮ ਤੋਂ ਆਪਾਂ ਸ਼ੁਰੂ ਕੀਤਾ ਗਿਆ ਜੀ। ਇਹ ਵੀਹ ਰੁਪਏ ਦੀ, ਮਾਤਰ ਵੀਹ ਰੁਪਏ ਆਪਾਂ ਇਹਦਾ ਰੇਟ ਰੱਖਿਆ ਜੀ, ਜਿਹਦੇ 'ਚ ਦਾਲ, ਅ, ਸੁੱਕੀ ਸਬਜ਼ੀ, ਸਲਾਦ ਤੇ ਰੋਟੀ, ਜਿੰਨੀ ਅਗਲੇ ਦੀ ਇੱਛਾ ਉਹ ਖਾ ਲਵੇ। ਇਹ ਬਾਲਾ ਜੀ ਦੀ ਕਿਰਪਾ ਨਾਲ ਅੱਜ ਆਪਾਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਆਪਣੇ ਸ਼ੁਭ ਹੱਥ ਨਾਲ ਅ, ਸ਼ੁਰੂ ਕੀਤੀ ਹੈ ਜੀ, ਤੇ ਆਪ ਅਸੀਂ ਬਾਲਾ ਜੀ ਕੋਲ ਅਰਦਾਸ ਕਰਦੇ ਹਾਂ ਵੀ ਇਹ ਲੰਬੇ ਲੰਬੀ ਚੱਲੇ ਤੇ ਲੋਕਾਂ ਦੀ ਐਂ ਸੇਵਾ ਇਹ ਰਸੋਈ ਕਰਦੀ ਰਹੇ।
ਇਹਦੇ ਕੀ ਟਾਈਮਿੰਗ ਰਹੂਗੀ ਤੇ?
ਟਾਈਮਿੰਗ ਇਹਦੀ ਹੈ ਜੀ ਸੋਮਵਾਰ ਤੋਂ ਸ਼ਨੀਵਾਰ ਅ, ਦੁਪਹਿਰੇ ਬਾਰਾਂ ਤੋਂ ਦੋ ਵਜੇ ਤੱਕ। ਹਾਂ, ਸੰਡੇ ਛੁੱਟੀ ਆਏਗੀ ਕਿਉਂਕਿ ਸੰਡੇ ਨੂੰ ਮਾਰਕੀਟ ਬੰਦ ਹੁੰਦੀ ਹੈ, ਇਸ ਕਰਕੇ ਆਪਾਂ ਨਾ ਕਲੋਜ਼ ਰੱਖਿਆ, ਸੰਡੇ ਨੂੰ ਬੰਦ ਰਹੇਗੀ।
ਮਕਸਦ ਕੀ ਹੈ ਇਹਦਾ?
ਮਕਸਦ ਇਹ ਦੇਖੋ, ਜਿਵੇਂ ਕੋਈ ਦਿਹਾੜੀਦਾਰ ਬੰਦਾ ਹੈ ਜਾਂ ਕੋਈ ਰਿਕਸ਼ੇ ਵਾਲਾ ਹੈ, ਉਹ ਦੋ ਬੜੀ ਮਿਹਨਤ ਕਰਕੇ ਸਾਰਾ ਦਿਨ ਤੇ ਦੋ ਢਾਈ ਸੌ ਤਿੰਨ ਸੌ ਨੂੰ ਲੇਬਰ ਬਣਦੀ ਹੈ। ਜੋ ਪੰਜਾਹ ਸੱਠ ਰੁਪਏ ਰੋਟੀ ਤੇ ਲਗਾ ਦੇਗਾ ਜਾਂ ਸੌ ਰੁਪਏ ਲਗਾ ਦੇਗਾ ਤੇ ਘਰੇ ਕੀ ਲੈ ਕੇ ਜਾਏਗਾ? ਇਸ ਕਰਕੇ ਆਪਾਂ ਸਿਰਫ ਤੇ ਸਿਰਫ ਵੀਹ ਰੁਪਏ ਮਾਤਰ ਰੋਟੀ ਥਾਲੀ ਦੀ ਰੱਖੀ ਹੈ ਕੋਸਟ, ਤਾਂ ਕਿ ਉਹ ਜਿੰਨੀ ਮਰਜ਼ੀ ਰੋਟੀ ਖਾਵੇ, ਇਹ ਨਹੀਂ ਉਹ ਕੋਈ ਲਿਮਟਡ ਨਹੀਂ, ਜਿੰਨੀ ਮਰਜ਼ੀ ਉਹਦੀ ਇੱਛਾ ਹੈ ਉਨੀ ਉਹ ਰੋਟੀ ਖਾਵੇ।
ਟੀਚਾ ਕੀ ਰੱਖਿਆ ਵੀ ਰੋਜ਼ ਕਿੰਨੇ ਬੰਦਿਆਂ ਦਾ ਜਿਹੜਾ ਇਹ ਖਾਣਾ ਮਿਲੇ?
ਸਟਾਰਟਿੰਗ ਸਾਡੀ ਡੇਢ ਸੌ ਬੰਦੇ ਤੋਂ ਹੈ, ਸੌ ਤੋਂ ਡੇਢ ਸੌ ਬੰਦਾ। ਜਿਵੇਂ ਜਿਵੇਂ ਵਧੀਆ ਜਾਏਗੀ, ਉਵੇਂ ਆਪਾਂ ਹਲਵਾਈ ਵੀ ਵਧਾ ਦਿਆਂਗੇ, ਉਵੇਂ ਲੇਬਰ ਸਾਰੀ ਵਧਾ ਦਿਆਂਗੇ। ਤੇ ਬਾਲਾ ਜੀ ਕਿਰਪਾ ਨਾਲ ਅਸੀਂ ਤਾਂ ਕਹਿੰਦੇ ਹਜ਼ਾਰ ਦੋ ਹਜ਼ਾਰ ਬੰਦਾ ਖਾਵੇ ਤਾਂ ਉਹਨਾਂ ਹੀ ਸਾਨੂੰ ਪੁੰਨ, ਉਹਨਾਂ ਹੀ ਸ਼ਹਿਰ ਵਾਸੀਆਂ ਨੂੰ ਪੁੰਨ ਜਿਹੜੇ ਸਾਡੇ ਨਾਲ ਲੱਗੇ ਵੇ, ਕਿਉਂਕਿ ਇਹਦੀ ਕੋਸਟਿੰਗ ਤਾਂ ਸਾਨੂੰ ਪੈਂਤੀ ਤੋਂ ਚਾਲੀ ਰੁਪਏ ਹੈ ਜੀ ਪਰ ਪਲੇਟ, ਪਰ ਪਲੇਟ ਦੀ ਪੈਂਤੀ ਤੋਂ ਚਾਲੀ ਰੁਪਏ ਕੋਸਟਿੰਗ ਹੈ। ਅਸੀਂ ਸਿਰਫ ਵੀਹ ਰੁਪਏ ਇਹਦਾ ਰੇਟ ਰੱਖਿਆ, ਕਿਉਂਕਿ ਸ਼ਹਿਰ ਵਾਸੀਆਂ ਦਾ, ਅੰਕਲ ਜੀ ਦਾ, ਸਵਾਮੀ ਜੀ ਦਾ, ਸਾਰੇ ਸ਼ਹਿਰ ਵਾਸੀਆਂ ਦਾ ਸਾਨੂੰ ਸਾਥ ਹੈ। ਉਹ ਕਹਿੰਦੇ ਤੁਸੀਂ ਇੱਕ ਵਾਰੀ ਸ਼ੁਰੂ ਕਰੋ, ਉਸ ਤੋਂ ਬਾਅਦ ਤੁਹਾਡੇ ਨਾਲ ਹੀ ਖੜੇ ਹਾਂ।
ਇਸ ਤੋਂ ਇਲਾਵਾ ਤੁਸੀਂ ਜਿਹੜਾ ਤੁਹਾਡੀ ਸੰਸਥਾ ਮੰਗਲਵਾਰ ਜਿਹੜਾ ਲੰਗਰ ਲਾਉਂਦੀ ਹੈ ਇੱਥੇ, ਉਹ ਵੀ ਉੱਦਾਂ ਹੀ ਚੱਲੇਗਾ ਕਿ ਉਸ?
ਨਹੀਂ ਨਹੀਂ, ਬਿਲਕੁਲ ਚੱਲੇਗਾ ਜੀ। ਮੰਗਲਵਾਰ ਦਾ ਲੰਗਰ ਤਾਂ ਉਵੇਂ ਚੱਲਣਾ ਹੀ ਚੱਲਣਾ। ਜੇ ਹੋਰ ਆਪਾਂ ਹੋਰ ਵੀ ਸੇਵਾ ਕਰਦੇ ਹਾਂ, ਉਹ ਵੀ ਉਸੇ ਤਰ੍ਹਾਂ ਹੀ ਚੱਲੇਗੀ। ਅਸੀਂ ਤਾਂ ਪਰਮਾਤਮਾ ਨੂੰ ਕਹਿੰਦੇ ਹਾਂ ਸਾਨੂੰ ਬਲ ਦੇਵੇ, ਅਸੀਂ ਹੋਰ ਸੇਵਾ ਕਰੀਏ, ਜਿੰਨੀ ਹੋ ਸਕਦੀ ਉਨੀ ਸੇਵਾ ਕਰੀਏ।
ਕੀ ਜੈ।
ਸਾਰੇ ਪੱਤਰਕਾਰ ਭਾਈਆਂ ਨੂੰ ਬੇਨਤੀ ਹੈ ਕਿ ਉਹ ਪ੍ਰਸ਼ਾਦ ਜ਼ਰੂਰ ਖਾ ਕੇ ਜਾਣ। ਨਹੀਂ ਨਹੀਂ।